ਤੇ ਵਜਾ ਸਿਰਫ ਇੰਨੀ ਸੀ ਕਿ بیٹے ਨੇ ਆਪਣੇ ਪਿਓ ਤੋਂ ਜਨਮ ਦਿਨ ਦੀ ਪਾਰਟੀ ਦੇ ਲਈ 5000 ਰੁਪਏ ਮੰਗੇ ਸੀ ਪਰ ਪਿਓ 1000 ਰੁਪਏ ਦੇਣਾ ਚਾਹੁੰਦਾ ਸੀ ਜਿਸ ਤੋਂ ਭੜਕ ਕੇ ਵਿਰਿੰਦਰ ਨੇ ਕੈਂਚੀ ਨਾਲ ਆਪਣੇ ਪਿਓ ਦੇ ਸਿਰ ਤੇ वार ਕਰ ਦਿੱਤਾ ਤੇ ਫਰਾਰ ਹੋ ਗਿਆ ਇਸ ਪੂਰੇ ਮਾਮਲੇ 'ਚ ਪੁਲਿਸ ਨੇ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ بیٹے ਦੇ ਖਿਲਾਫ ਕੇਸ ਦਰਜ ਕਰ ਲਿਆ ਜਿਸ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਕੀਤੀ ਜਾ ਰਹੀ ਹੈ ਫਮੀਲੀ ਸੀ ਕਿ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਇਹਦੀ ਡੈੱਡ ਬੋਡੀ ਸਿਵਲਾਸਟਲ ਮੋਰਚੀ ਵਿੱਚ ਰੱਖੀ ਗਈ ਹੈ ਇੱਥੇ ਮੁੱਖ ਅਫਸਰ ਸਾਹਿਬ ਨੇ ਨੌਕਤੇ ਪੁੱਜ ਕੇ ਉਸ ਦੀ ਪਤਨੀ ਜਰਨਜੀਤ ਕੌਰ ਦੇ ਬਿਆਨ ਤੇ ਉਹਦੇ ਬੇਟੇ ਬਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ ਤੇ ਰਾਤ ਮਿੱਥੀ ਰਾਤ 9 ਵਜੇ ਦੀ ਗੱਲ ਹੈ ਮ੍ਰਿਤਕ ਪਰਮਜੀਤ ਸਿੰਘ ਦੇ ਬੇਟੇ ਬਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇਵੇ ਪਰ ਪਰਮਜੀਤ ਮ੍ਰਿਤ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ ਇਹਦੇ ਨਾਲ ਜਨਮ ਦਿਨ ਬਿਲਾ ਲਾਉ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ ਤੇ ਆਪਣੇ ਕਮਰੇ ਚ ਆਪਣੇ ਪਿਤਾ ਨਾਲ ਹੱਤੋਂ ਪਾਈ ਕਰਨ ਲੱਗ ਗਿਆ ਇਹਨੂੰ ਰੌਲਾ ਸੁਣ ਕੇ ਗਵੰਡੀ ਕਮਲਜੀਤ ਸਿੰਘ ਆ ਗਿਆ ਇੱਥੇ ਇਹਨੇ ਚਾ ਕੇ ਗੁਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਇੱਥੇ ਕੱਪੜੇ ਕੱਟਣ ਵਾਲੀ ਕੈਂਚੀ ਦੇ ਬਾਰ ਕਰੇ ਜਿਸ ਨਾਲ ਉਹਦੀ ਜਾਫੀ ਹੋ ਗਿਆ ਕਾਫੀ ਬੜਾ ਨਾ ਮੁਤੇਸਿਬਲਾ ਸਟਾਫ ਕਰਮਜੀਤ ਸਿੰਘ ਨੂੰ ਲੈ ਕੇ ਆਏ ਜਿੱਥੇ ਉਹਦੀ ਮ੍ਰਿਤਕ ਕਰਾ ਦਿੱਤਾ। ਮਾਮਲਾ ਦਰਤੀ ਚੱਲਿਆ ਰਣਜੀਤ ਕੌਰ ਦੇ ਬਿਆਨ ਤੇ ਪੱਕੀ ਪੋਸਟਮਾਰਟਮ ਕਰਾ ਕੇ ਜੋ ਵੀ ਜੈਸੀ ਵੀ ਸੂਤਕੀ ਤੁਸ਼ੀਨ ਪੜਕੇ ਕਰਵੀ ਅਮਚੇ ਦੇ ਦਿੱਤੇ। ਤੇ ਵਜ੍ਹਾ ਸਿਰਫ ਇੰਨੀ ਸੀ ਕਿ ਬੇਟੇ ਨੇ ਆਪਣੇ ਪਿਓ ਤੋਂ ਜਨਮ ਦਿਨ ਦੀ ਪਾਰਟੀ ਦੇ ਲਈ 5000 ਰੁਪਏ ਮੰਗੇ ਸੀ ਪਰ ਪਿਓ 1000 ਰੁਪਏ ਦੇਣਾ ਚਾਹੁੰਦਾ ਸੀ ਜਿਸ ਤੋਂ ਭੜਕ ਕੇ ਵਿਰਿੰਦਰ ਨੇ ਕੈਂਚੀ ਨਾਲ ਆਪਣੇ ਪਿਓ ਦੇ ਸਿਰ ਤੇ ਵਾਰ ਕਰ ਦਿੱਤਾ ਤੇ ਫਰਾਰ ਹੋ ਗਿਆ। ਇਸ ਪੂਰੇ ਮਾਮਲੇ 'ਚ ਪੁਲਿਸ ਨੇ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ 'ਤੇ بیٹے ਦੇ ਖਿਲਾਫ ਕੇਸ ਦਰਜ ਕਰ ਲਿਆ ਜਿਸ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਕੀਤੀ ਜਾ ਰਹੀ ਹੈ। ਮਿਲੀ ਸੀ ਕਿ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਇਹਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚੀ ਵਿੱਚ ਰੱਖੀ ਗਈ ਹੈ। ਜਿੱਥੇ ਮੁਖ ਅਫਸਰ ਸਾਹਿਬ ਨੇ मौके ਤੇ ਪੁੱਜ ਕੇ ਉਹਦੀ ਪਤਨੀ ਕਰਨਜੀਤ ਕੌਰ ਦੇ ਬਿਆਨ ਤੇ ਉਹਦੇ بیٹے ਬ੍ਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ। ਇਹ ਰਾਤ ਮਿੱਠੀ ਰਾਤ 9 ਵਜੇ ਦੀ ਗੱਲ ਹੈ। ਮ੍ਰਿਤਿਕ ਪਰਮਜੀਤ ਸਿੰਘ ਦੇ ਬੇਟੇ ਬ੍ਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ। ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇਵੇ। ਪਰ ਪਰਮਜੀਤ ਮ੍ਰਿਤਕ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ ਇਹਦੇ ਨਾਲ ਜਨਮ ਦਿਨ ਬਿਲਾ ਲਾ ਉਹ ਜਿੱਦ ਕਰਦਾ ਰਿਹਾ। ਅਤੇ ਕਮਰੇ ਵਿੱਚ ਆਪਣੇ ਜਿੱਦ ਕਰ ਤੇ ਆਪਣੇ ਕਮਰੇ 'ਚ ਆਪਣੇ ਪਿਤਾ ਨਾਲ ਹੱਤੋਪਾਈ ਕਰਨ ਲੱਗ ਗਿਆ। ਇਨੇ ਰੋਲਾ ਸੁਣ ਕੇ ਗਵਾਂਡੀ ਕਮਲਜੀਤ ਸਿੰਘ ਆ ਗਿਆ ਇੱਥੇ ਉਹਨੇ ਐਸ ਜਾ ਕੇ ਗੁਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਇੱਥੇ ਕੱਪੜੇ ਕੱਟਣ ਵਾਲੀ ਕੈਂਚੀ ਦੇ वार ਕਰੇ ਜਿਸ ਨਾਲ ਉਹਦੇ ਜਖਮ ਹੋ ਗਿਆ ਕਾਫੀ ਬਰਨਾ ਉਥੇ ਸਿਵਲ ਹਸਪਤਾਲ ਕਰਮਜੀਤ ਸਿੰਘ ਉਹਨੇ ਲੈ ਕੇ ਆਇਆ ਜਿੱਥੇ ਉਹਦੀ ਇਲਾਜ ਕਰਵਾ ਦਿੱਤਾ ਮਾਮਲਾ ਧਰਤੀ ਤੇ ਲੈ ਰਣਜੀਤ ਕੌਰ ਦੇ ਬਿਆਨ ਤੇ ਫੱਕੀ ਪੋਸਟਮਾਰਟਮ ਕਰਾ ਕੇ ਜੋ ਵੀ ਜੈਸੀ ਵੀ ਸੂਤੋ ਕੀ ਦੁਸ਼ਿਨ ਫੜ ਕੇ ਸਰਵੇਮ ਚ ਦੇ ਦਿੰਦੇ ਜੀ